সোরঠ মহলা পঞ্জব হামি গণিত গণিয়া কাই আপনা বেরদ পছ হাথ দে রাখে করে আপনে ਸਦਾ ਸਦਾ ਰੰਗ ਮਾਣ ਹਮਰੀ ਗਣਤ ਨ ਗਣੀ ਆਕਾਈ ਆਤਣ ਬੇਦ ਪਸਾਣ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਾਚਾ ਸਾਹਿਬ ਸਾਧ ਮਹਿਰਵਾਨ ਬੰਦ ਪਾਇਆ ਮੇਰੇ ਸਤ ਗੁਰ ਤੂਰਾ ਹੋਈ ਸਰਵਤਲਿਆਣ ਤੇਰਾ ਹਾਉ ਜੀਉ ਪਾਏ ਪਿੰਡ ਜਨ ਸੱਜਿਆ ਦਿੱਤਾ ਪੈਨਣ ਖਾਣਾ ਆਪਣੇ ਦਾਸ ਕੀ ਰਾਤ ਕਹਿ ਰੱਖੀ ਨਾਨਕ ਸਦ ਕੁਰਬਾਨ ਜੀਉ ਪਾਏ ਟੰਡ ਜਿਨ ਸਾਜਿਆ ਦਿੱਤਾ ਪੈਨਣ ਖਾਣਾ ਪੜੇ ਦਾਸ ਕੀ ਆਤ ਪਹਿਜ ਰਾਖੀ ਨਾਨਕ ਸਦ ਗੁਰ ਬਾਣ ਵਾਹੇ ਗੁਰਜੀ ਦਾ ਖਾਲਸਾ ਵਾਹੇ ਗੁਰਜੀ ਦੀ ਫਤਿਹ ਸੋਰਠ ਮਹਲਾ ਪੰਜਵਾਂ ਹਮਰੀ ਗਣਤ ਨ ਗਣੀ ਆ ਕਾਈ ਆਪਣਾ ਵਿਰਦ ਪਛਾਨ ਹੱਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਗੁਰ ਪਿਆਰ ਵਾਲੇ ਪਾਵਨ ਮੁਖਵਾਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸੋਰਠਿ ਰਾਗ ਅੰਦਰ ਪਾਵਨ 119 ਅਤੇ 20 ਉਤੇ ਸੁਭਾਈ ਮਾਨ ਹੈ ਜੀ